ਮਿੰਟੂ ਜੀ, ਸਹੁੰ ਚੱਕਣ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੇ ਮਾਤਾ ਦਾ ਇੱਕ ਬਿਆਨ ਆਇਆ ਸੀ ਜਿਹੜਾ ਸੋਸ਼ਲ ਮੀਡੀਆ ਤੇ ਵੀ ਤੇ ਕਾਫੀ ਵਾਇਰਲ ਹੋਇਆ ਮੀਡੀਆ ਦੇ ਵਿੱਚ ਵੀ।
ਵੀਕਐਂਡ ਤੇ, ਹਾਂਜੀ ਬਿਲਕੁਲ।
ਉਹਦੇ ਬਦਲੇ ਅੰਮ੍ਰਿਤਪਾਲ ਸਿੰਘ ਨੂੰ ਫਿਰ ਉਹ ਸਫਾਈ ਦੇਣੀ ਪਈ। ਕੀ ਪੂਰਾ ਇਹ ਬਿਆਨ ਕੀ ਸੀਗਾ, ਕੀ ਮਸਲਾ ਪਿਆ ਇਹ?
ਦੇਖੋ, ਗੱਲ ਇਹ ਆ ਕਿ ਸਫਾਈ ਵਗੈਰਾ ਜਿਹੜੀ ਹੈ ਨਾ, ਇਹ ਚੀਜ਼ ਠੀਕ ਆ ਕਿ ਰੌਲਾ ਜਿਹੜਾ ਹੁੰਦਾ ਸਿਆਸਤ ਦੇ ਵਿੱਚ ਤੁਹਾਨੂੰ ਪਤਾ ਹੀ ਆ, ਸਿਆਸਤ ਦਾ ਰੌਲਾ ਸਿਆਸੀ ਹੁੰਦਾ ਹਮੇਸ਼ਾ।
ਹੂੰ ਜੀ।
ਇਸ ਚੀਜ਼ ਨੂੰ ਇਸ ਆਪਾਂ ਦੇਖੀਏ ਤਾਂ ਐਂਗਲ ਨਾਲ ਦੇਖ ਸਕਦੇ ਹਾਂ, ਆਪਾਂ ਇਸ ਕੋਣ ਤੋਂ ਦੇਖ ਸਕਦੇ ਹਾਂ।
ਹੂੰ ਬਿਲਕੁਲ। ਹੂੰ
ਅੰਮ੍ਰਿਤਪਾਲ ਸਿੰਘ ਦੇ ਜੋ ਮਾਤਾ ਜੀ ਨੇ, ਦੇਖੋ ਪਹਿਲੀ ਗੱਲ ਤੇ ਇਹ ਆ ਕਿ ਜੋ ਮਰਜ਼ੀ ਆ, ਆਪਾਂ ਨੂੰ ਪਤਾ ਆਪਣੀਆਂ ਜਿਹੜੀਆਂ ਪੇਂਡੂ ਬੀਬੀਆਂ
ਜੀ। ਬਿਲਕੁਲ।
ਉਹ ਨਹੀਂ ਮਤਲਬ ਕਿ ਇੰਨਾ ਬਹੁਤਾ ਸਿਆਸਤ ਦੇ ਜਿਹੜੇ ਪੈਂਤੜੇ ਹੁੰਦੇ ਆ ਨਾ, ਉਹ ਇੰਨਾ ਜ਼ਿਆਦਾ ਨਹੀਂ ਹੁੰਦਾ ਜਿਨ੍ਹਾਂ ਦਾ ਕੋਈ ਸਿਆਸੀ ਪਿਛੋਕੜ ਜਾਂ ਤਜਰਬਾ ਨਹੀਂ ਹੈਗਾ।
ਮਾਮਲੇ 'ਚ ਨਹੀਂ ਹੁੰਦੀਆਂ ਤੇਜ਼ ਹੁੰਦੀਆਂ, ਬਿਲਕੁਲ। ਹੂੰ ਹੂੰ ਜੀ ਜੀ।
ਉਹ ਹੁਣ ਜਿਹੜੀ ਅੰਮ੍ਰਿਤਪਾਲ ਸਿੰਘ ਜੀ ਦੀ ਮਾਤਾ ਜੀ ਹੈ, ਬੀਬੀ Balwinder Kaur ਜੀ, ਉਹ ਬਸ ਇਸ ਮੁੱਦੇ, ਹਾਲਾਂਕਿ ਮੈਂ ਹੈਰਾਨ ਆ, ਮੀਡੀਆ ਬਹੁਤ ਜ਼ਿਆਦਾ ਸ਼ੋਰ ਕਰਦਾ ਇਹਨਾਂ ਚੀਜ਼ਾਂ ਤੇ।
ਹੂੰ ਹੂੰ
ਅੰਮ੍ਰਿਤਪਾਲ ਸਿੰਘ ਦੀ ਮਾਤਾ ਤੇ ਪਿਤਾ ਦੇ ਮੈਂ ਬਿਆਨ ਬੜੇ ਗੌਰ ਨਾਲ ਕੰਪੇਨ 'ਚ ਵੀ ਸੁਣੇ ਨੇ, ਉਹਨਾਂ ਨੇ ਕਦੇ ਵੀ ਇਸ ਤਰ੍ਹਾਂ ਦੀ ਗੱਲ ਕੀਤੀ ਹੋਈ ਨਹੀਂ ਸੀਗੀ, ਕਦੇ ਖਾਲਿਸਤਾਨ ਦਾ ਜ਼ਿਕਰ ਤੱਕ ਨਹੀਂ ਹੋਇਆ।
ਜੀ। ਹੂੰ ਜੀ ਜੀ ਜੀ।
ਤੇ ਕਮਾਲ ਦੀ ਗੱਲ ਇਹ ਵੀ ਵੇਖੋ ਕਿ ਅੰਮ੍ਰਿਤਪਾਲ ਸਿੰਘ Jail ਦੇ ਵਿੱਚੋਂ ਵੀ ਕੋਈ ਇਸ ਤਰ੍ਹਾਂ ਦੀ ਗੱਲ ਜਿਹੜੀ ਹੈ ਮੈਸੇਜ ਦੇ ਰੂਪ 'ਚ ਜਾਂ ਏਜੰਡੇ ਦੇ ਰੂਪ 'ਚ ਨਹੀਂ ਰੱਖਦੇ।
ਸਾਹਮਣੇ ਨਹੀਂ ਆਈ ਸੀ। ਹੂੰ ਬਿਲਕੁਲ।
ਸਭ ਤੋਂ ਵੱਡੀ ਗੱਲ ਹੈ, ਇੰਟਰਸਟਿੰਗ ਗੱਲ ਆ, ਕਿਉਂ ਚੱਲਦੀ ਇਲੈਕਸ਼ਨ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਰਣਨੀਤਿਕ ਪੈਂਤੜਾ ਵੀ ਹੁੰਦਾ ਕਿ ਕਿਤੇ ਅਸੀਂ ਉਖੜ ਨਾ ਜਾਈਏ, ਕਿਸੇ ਪੱਖ ਤੋਂ ਨੁਕਸਾਨ ਨਾ ਹੋ ਜਾਵੇ।
ਜੀ। ਹੂੰ
ਖੈਰ, ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਜੇ ਇਸ ਬਿਆਨ ਦੀ ਆਪਾਂ ਗੱਲ ਕਰੀਏ, ਪਿਛਲੀਆਂ ਗੱਲਾਂ ਤੋਂ ਆਪਾਂ ਅੱਗੇ ਨੂੰ ਆ ਜਾਈਏ, ਤਾਂ ਇਹਨਾਂ ਨੇ ਇੱਕ ਬਿਆਨ ਦਿੱਤਾ ਮੀਡੀਆ 'ਚ ਕਿ ਬਈ ਉਹ ਖਾਲਿਸਤਾਨ ਸਮਰਥਕ ਨਹੀਂ ਹੈ ਵਗੈਰਾ ਵਗੈਰਾ, ਤੁਸੀਂ ਸੁਣਿਆ ਹੋਣਾ, ਸਾਰਿਆਂ ਨੇ ਬਾਈਟ ਸੁਣੀ ਹੋਣੀ ਆ।
ਹੂੰ ਜੀ ਜੀ। ਹੂੰ ਹੂੰ ਜੀ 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 ਬਿਲਕੁਲ, ਸਾਰਿਆਂ ਨੇ ਸੁਣਿਆ ਹੋਇਆ, ਬਿਲਕੁਲ।
ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਇਹ ਸਾਰਾ ਕੁਝ ਇੰਨੀ ਤੇਜ਼ੀ ਨਾਲ ਵਾਪਰਦਾ ਹੈ ਕਿ ਨੈਸ਼ਨਲ ਮੀਡੀਆ ਤੱਕ ਇਹ ਖਬਰ ਬਣ ਜਾਂਦੀ ਆ ਕਿ ਅੰਮ੍ਰਿਤਪਾਲ ਸਿੰਘ ਦੇ ਜੋ ਮਾਤਾ ਜੀ ਆ, ਉਹ ਦਾਅਵਾ ਕਰ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਖਾਲਿਸਤਾਨ ਦਾ ਸਮਰਥਕ ਨਹੀਂ ਹੈ।
ਹੂੰ ਹੂੰ ਜੀ।
ਉਸ ਤੋਂ ਕੁਝ ਘੰਟੇ ਬਾਅਦ ਹਾਲਾਂਕਿ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਦਾ ਮੁੜ ਕੇ ਇੱਕ ਸਫਾਈ 'ਚ ਬਿਆਨ ਵੀ ਆਉਂਦਾ ਹੈ।
ਹੂੰ
ਉਹ ਕਹਿ ਰਹੇ ਆ ਕਿ ਮੇਰੇ ਬਿਆਨ ਨੂੰ ਤੋੜਿਆ ਮਰੋੜਿਆ ਗਿਆ, ਜਦ ਕਿ ਅੱਜ ਕੱਲ੍ਹ ਬਿਆਨ ਤੋੜਨਾ ਮਰੋੜਨਾ ਬਹੁਤ ਔਖਾ ਹੈ।
ਔਖਾ ਹੈ ਬਿਲਕੁਲ।
ਕਿਉਂ? ਕਿਉਂਕਿ ਅੱਜ ਕੱਲ੍ਹ ਸਾਰਾ ਕੁਝ ਜਿਹੜਾ ਹੈ ਨਾ ਵੀਡੀਓ ਰਿਕਾਰਡਿੰਗ ਦੇ ਰੂਪ 'ਚ ਹੁੰਦਾ ਹੈ।
ਇੱਕੋ ਲਾਈਵ ਚ ਹੁੰਦਾ, ਨਾਲ ਦੀ ਨਾਲ ਹੀ ਹੋ ਜਾਂਦਾ ਉਹ।
ਹਾਂਜੀ, ਅੱਗੇ ਅੱਗੇ ਦਿੱਕਤ ਹੁੰਦੀ ਸੀਗੀ ਕਿ ਕਈ ਵਾਰ ਲੀਡਰ ਕੁਝ ਬੋਲ ਜਾਂਦੇ ਸਨ ਤਾਂ ਫਿਰ ਮਤਲਬ ਕਿ ਕੋਈ ਸਬੂਤ ਤੇ ਹੁੰਦਾ ਨਹੀਂ ਸੀ ਉਹਨਾਂ ਟਾਈਮਾਂ 'ਚ, ਤਾਂ ਕਈ ਵਾਰ ਕਹਿ ਦਿੰਦੇ ਸੀਗੇ ਕਿ ਪ੍ਰੈਸ ਨੇ ਸਾਡਾ ਬਿਆਨ ਜਿਹੜਾ ਤੋੜਿਆ ਮਰੋੜਿਆ।
ਹੂੰ ਹੂੰ ਜੀ ਜੀ ਜੀ।
ਤਾਂ ਖੈਰ ਫਿਰ ਉਹਨਾਂ ਨੇ ਕਿਹਾ ਕਿ ਇਹ ਅੰਮ੍ਰਿਤਪਾਲ ਸਿੰਘ ਫੈਸਲਾ ਕਰਨਗੇ ਆ ਕੇ, ਉਹਨਾਂ ਨੇ ਕੀ ਕਰਨਾ ਹੈ।
ਹੂੰ
ਤਾਂ ਮਤਲਬ ਕਿ ਉਸ ਤੋਂ ਬਾਅਦ ਫਿਰ ਅਚਾਨਕ ਸ਼ਾਇਦ ਕੱਲ ਸਵੇਰੇ ਸਵੇਰੇ ਇਹ ਖਬਰ ਜਿਹੜੀ ਆ ਵਾਇਰਲ ਹੋ ਜਾਂਦੀ ਆ ਕਿ ਇੱਕ ਤਾਂ ਕੁਝ ਐਕਸ ਤੇ ਸ਼ਾਇਦ ਲਿਖਿਆ ਗਿਆ, ਇੱਕ ਪੱਤਰ ਵਾਇਰਲ ਹੁੰਦਾ ਜਿਹੜਾ ਕਥਿਤ ਤੌਰ ਤੇ ਇਹ ਦਾਅਵਾ ਕੀਤਾ ਜਾਂਦਾ ਕਿ Dibrugarh ਤੋਂ ਆਇਆ, Jail ਚੋਂ ਆਇਆ।
ਜੀ। ਹੂੰ। ਜੀ। ਹੂੰ ਜੀ।
ਹੁਣ ਮੈਂ ਜਿੰਨਾ ਕੁ ਜਾਣਦਾ ਵਾਂ, ਕਿਉਂਕਿ ਇਹਨਾਂ ਦੇ ਵਿੱਚੋਂ ਹੀ ਇੱਕ ਮਤਲਬ ਕਿ ਜੋ Dibrugarh Jail ਦੇ ਵਿੱਚ ਨੇ, ਉਹਨਾਂ ਦੇ ਇੱਕ ਪਰਿਵਾਰਕ ਮੈਂਬਰ ਨਾਲ ਮੇਰੀ ਗੱਲ ਹੋਈ ਸੀਗੀ ਤੇ ਉਦੋਂ ਉਹ ਕਹਿ ਰਹੇ ਸੀ ਕਿ ਸ਼ੁੱਕਰਵਾਰ ਗੱਲ ਹੁੰਦੀ ਹੈ ਸਾਡੀ, ਜਦ ਕਿ ਇਹ ਦੋਵੇਂ ਖਬਰਾਂ ਜਿਹੜੀਆਂ ਉਹ ਵੀਕਐਂਡ ਦੀਆਂ ਨੇ, ਸ਼ਨੀ ਐਤ, ਜਿਵੇਂ ਮੈਂ ਤੁਹਾਨੂੰ ਦੱਸਿਆ।
ਜੀ। ਹੂੰ। ਜੀ ਜੀ ਜੀ।
ਹੁਣ ਐਤਵਾਰ ਜਾਂ ਸ਼ਨੀਵਾਰ ਜੇਲ੍ਹਾਂ ਦਾ ਜਿਹੜਾ ਸਿਸਟਮ ਹੁੰਦਾ ਹੈ ਨਾ, ਬਿਲਕੁਲ ਬੰਦ ਹੁੰਦਾ।
ਹੂੰ।
ਐਤਵਾਰ ਤਾਂ ਟੋਟਲੀ ਬੰਦ ਹੁੰਦਾ, ਮੁਲਾਕਾਤ ਵੀ ਬੰਦ ਹੁੰਦੀ ਆ।
ਹੂੰ। ਜੀ ਜੀ।
Jail ਦੇ ਵਿੱਚ ਆਪਾਂ ਅੱਗੇ ਵੇਖਿਆ ਕਿ ਇਹਨਾਂ ਦੇ ਕੋਲੋਂ ਮੋਬਾਈਲ ਵਗੈਰਾ ਬਰਾਮਦ ਹੋ ਗਏ ਸੀਗੇ, ਉਸ ਤੋਂ ਬਾਅਦ ਕਾਫੀ ਜ਼ਿਆਦਾ ਸਖਤੀ ਕਰ ਦਿੱਤੀ ਗਈ, ਕੁਝ ਆਡੀਓ ਵੀ ਜਿਹੜੀਆਂ ਆਈਆਂ ਸੀਗੀਆਂ।
ਹੂੰ। ਬਿਲਕੁਲ ਬਿਲਕੁਲ। ਜੀ।
ਉਸ ਤੋਂ ਬਾਅਦ ਹੁਣ ਇਹ ਵੀ ਇੱਕ ਵੱਡਾ ਸਵਾਲ ਬਣਦਾ ਹੈ ਕਿ ਫਿਰ ਕਿਸ ਮਾਰਫਤ ਉਹ ਉੱਥੋਂ ਮੈਸੇਜ ਆਇਆ, ਕਿਉਂਕਿ ਕਿਸੇ ਵੀ ਬੰਦੇ ਨੇ ਹੁਣ ਤੱਕ ਇਹ ਨਹੀਂ ਕਿਹਾ ਕਿ ਮੈਨੂੰ ਇਹ ਗੱਲ ਕਹੀ ਗਈ ਆ।
ਹੂੰ। ਮੈਸੇਜ ਹੈ, ਬਿਲਕੁਲ। ਜੀ।
ਖਾਸ ਤੌਰ ਤੇ ਜੇ ਆਪਾਂ ਦੇਖੀਏ ਰਾਜਦੇਵ ਸਿੰਘ ਖਾਲਸਾ, ਮੈਂ ਉਹਨਾਂ ਨੂੰ ਵੀ ਫੋਨ ਲਾਇਆ, ਉਹ ਕਹਿੰਦੇ ਜੀ ਮੈਂ ਇਸ ਗੱਲ 'ਚ ਪੈਣਾ ਹੀ ਨਹੀਂ ਆ,
ਹੂੰ।
ਮੈਨੂੰ ਨਹੀਂ ਪਤਾ। ਉਹਨਾਂ ਨੇ ਮਤਲਬ ਕਿ ਕੋਈ ਕਮੈਂਟ ਨਹੀਂ ਕੀਤਾ, ਚਲੋ ਉਹਨਾਂ ਦੀ ਮਰਜ਼ੀ ਆ।
ਜੀ। ਬਿਲਕੁਲ ਬਿਲਕੁਲ।
ਉਹ ਕਹਿੰਦੇ ਕਿ ਪਰਿਵਾਰਕ ਮਾਮਲਾ, ਮੈਂ ਇਹਦੇ 'ਚ ਕੁਝ ਨਹੀਂ ਕਵਾਂਗਾ। ਕਿਸੇ ਬੰਦੇ ਨੇ ਇਹ ਨਹੀਂ ਕਿਹਾ ਕਿ ਸਾਨੂੰ ਮੈਸੇਜ ਆਇਆ ਜਾਂ ਇਹ ਖਤ ਜਿਹੜਾ ਹੈ ਉਹ ਐਸ ਸਾਧਨ ਦੇ ਜ਼ਰੀਏ ਸਾਨੂੰ ਮਿਲਿਆ।
ਹੂੰ। ਜੀ ਜੀ।
ਤਾਂ ਇਹ ਕਾਫੀ ਇੱਕ ਵੱਡਾ ਸਵਾਲ ਆ ਕਿ ਜੇ ਐਤਵਾਰ ਦੀ ਗੱਲ ਕਰੀਏ ਆਪਾਂ, ਕਿਉਂਕਿ ਜੇਲ੍ਹਾਂ ਦਾ ਆਮ ਤੌਰ ਤੇ ਜਿਹੜਾ ਕੰਮ ਆ ਉਹ ਸ਼ਾਮ ਨੂੰ ਪੰਜ ਵਜੇ ਤੱਕ ਹੁੰਦਾ ਹੈ, ਇਹ ਸ਼ਨੀਵਾਰ ਨੂੰ ਵੀ ਗੱਲ ਹੋ ਗਈ।
ਹੂੰ। ਜੀ।
ਤਾਂ ਇਹ ਗੱਲ ਜਿਹੜੀ ਹੈ ਉਹ ਐਤਵਾਰ ਸਵੇਰੇ ਤੜਕੇ ਮੈਂ ਵੇਖੀ ਆ ਟੈਲੀਵਿਜ਼ਨ ਤੇ, ਜਿਹੜੇ ਆਪਣੇ ਖੇਤਰੀ ਕੁਝ ਚੈਨਲ ਚੱਲਦੇ, ਸਵੇਰੇ ਤੜਕੇ ਉਹ ਖਬਰ ਜਿਹੜੀ ਆ ਕਾਫੀ ਜ਼ਿਆਦਾ ਭਖ ਜਾਂਦੀ ਆ।
ਜੀ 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 ਜੀ।
ਫਿਰ ਹੁਣ ਕਹਿਣ ਦਾ ਮਤਲਬ ਇਹ ਆ ਕਿ ਜਦ ਤੱਕ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਐਂਟਰੀ ਹੋ ਗਈ ਇਸ ਮਾਮਲੇ 'ਚ, ਜੋ ਵੀ ਇਹ ਕਹਿ ਲਓ ਕਿ ਵਿਰੋਧਾਭਾਸ ਵਾਲੇ ਬਿਆਨ ਸਨ, ਕਿਉਂਕਿ ਜੋ ਅੰਮ੍ਰਿਤਪਾਲ ਸਿੰਘ ਵੱਲੋਂ ਜਿਵੇਂ ਮੈਂ ਕਿਹਾ ਕਿ ਉਹ ਵਾਇਰਲ ਹੁੰਦਾ ਮੈਸੇਜ, ਤਾਂ ਉਹਦੇ 'ਚ ਬਿਲਕੁਲ ਉਸ ਬਿਆਨ ਨੂੰ ਰੱਦ ਕਰ ਦਿੱਤਾ ਗਿਆ ਮਾਤਾ ਜੀ ਜੋ ਉਹਨਾਂ ਦੇ ਬਿਆਨ ਦੇ ਰਹੇ ਸਨ।
ਹੂੰ। ਜੀ। ਹੂੰ। ਜੀ ਜੀ। ਹੂੰ ਹੂੰ।
ਪਰ ਸਿਮਰਨਜੀਤ ਸਿੰਘ ਮਾਨ ਨਿਸ਼ਾਨਾ ਲਾ ਰਹੇ ਸੀਗੇ ਕਿ ਜਿੱਤ ਕੇ ਹੁਣ ਇਹ ਖਾਲਿਸਤਾਨ ਵਾਲੇ ਏਜੰਡੇ ਤੋਂ ਮੁਨਕਰ ਹੋ ਰਹੇ ਆ।
ਹੂੰ।
ਹਾਲਾਂਕਿ ਜੇ ਤੁਸੀਂ ਦੇਖੋ ਕਿ ਸਿਮਰਨਜੀਤ ਸਿੰਘ ਮਾਨ ਵੀ ਇਲੈਕਸ਼ਨ 'ਚ ਜ਼ਿਆਦਾ ਗੱਲ ਕਰਨ ਤੋਂ ਨਾ, ਕੰਪੇਨ ਜਦੋਂ ਹੁੰਦੀ ਹੈ, ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਦੇ ਆ।
ਹੂੰ ਹੂੰ। ਗੁਰੇਜ਼ ਕਰਦੇ। ਹੂੰ।
ਹਾਂਜੀ ਹਾਂਜੀ ਗੁਰੇਜ਼ ਕਰਦੇ ਆ। ਜਦ ਉਹਨਾਂ ਦੀ ਐਂਟਰੀ ਹੋ ਗਈ ਤਾਂ ਮੇਰਾ ਮੰਨਣਾ ਇਹ ਆ ਕਿ ਦੇਖੋ ਹੁਣ ਇੱਕ ਪਿੜ ਦੇ ਵਿੱਚ ਇਹ ਚੀਜ਼ ਵੈਸੇ ਹੋਣੀ ਸੁਭਾਵਿਕ ਸੀ, ਕਿਉਂਕਿ ਸਿਮਰਨਜੀਤ ਸਿੰਘ ਮਾਨ ਜਿਨ੍ਹਾਂ ਨੇ ਇਸ ਪਿੜ ਦੇ ਵਿੱਚ ਆਪਣੀ ਜਗ੍ਹਾ ਬਣਾਈ, ਉਹ ਛੇਤੀ ਕੀਤਿਆਂ ਆਪਣੇ ਆਪ ਨੂੰ ਕਿਵੇਂ ਰਿਪਲੇਸ ਹੋਣ ਦੇਣ।
ਜੀ। ਉਖੜ ਨਹੀਂ ਦਿੰਦਾ, ਬਿਲਕੁਲ।
ਉਹਨਾਂ ਨੇ ਇਸ ਮੁੱਦੇ ਨੂੰ ਚੁਣਿਆ, ਇਸ ਮਾਮਲੇ ਨੂੰ ਚੁਣਿਆ ਤੇ ਰਿਐਕਟ ਕੀਤਾ।
ਹੂੰ।
ਹੁਣ ਇੱਕ ਤੇ ਇਹ ਮਸਲਾ ਮੈਂ ਸਮਝਦਾ ਕਿ ਵੱਡਾ ਕਿ ਪੰਥਕ ਸਫਾਂ ਦੇ ਵਿੱਚ ਜਿਵੇਂ ਸਿਮਰਨਜੀਤ ਸਿੰਘ ਮਾਨ ਨੇ ਨਿਸ਼ਾਨੇ ਤੇ ਲੈ ਲਏ, ਤਾਂ ਇੱਕ ਤੇ ਇਹ ਹੈ ਕਿ ਉਹਦਾ ਤੋੜ ਵੀ ਸ਼ਾਇਦ ਕੱਢਿਆ ਗਿਆ ਇਸ ਰੂਪ 'ਚ।
ਜੀ। ਹੂੰ ਹੂੰ ਹੂੰ
ਦੂਜਾ ਇਹ ਹੈ ਕਿ ਦੇਖੋ, ਇੱਥੇ ਵੋਟ ਪੈਂਦੀ ਆ, ਪਰ ਬਹੁਤ ਵੱਡੀ ਸਪੋਰਟ ਅੰਮ੍ਰਿਤਪਾਲ ਸਿੰਘ ਨੂੰ ਬਾਹਰੋਂ ਆ।
ਹੂੰ ਜੀ ਜੀ ਬਿਲਕੁਲ।
ਜੇ ਤੁਸੀਂ ਵੇਖੋਗੇ ਤਾਂ ਬਾਹਰ ਬੈਠੇ ਜਿਹੜੇ ਕੁਝ ਨੌਜਵਾਨ ਆ ਜਾਂ ਜਿਹੜੇ ਸਿਆਣੇ ਸੱਜਣ ਵੀ ਆ, ਉਹ ਬਹੁਤ ਜ਼ਿਆਦਾ ਪ੍ਰਚਾਰ ਵੀ ਕਰਦੇ ਰਹੇ ਆ।
ਹੂੰ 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 ਬਿਲਕੁਲ।
ਈਵਨ that ਕਿ ਜਿਸ ਦਿਨ ਐਲਾਨ ਹੋਣਾ ਸੀਗਾ, ਅਜੇ ਗੱਲ ਚੱਲ ਰਹੀ ਸੀਗੀ, ਤਾਂ ਉਸ ਵੇਲੇ ਵੀ ਮੈਨੂੰ ਇੱਕ ਬਾਹਰੋਂ ਮਤਲਬ ਕਿ ਨੌਜਵਾਨ ਨੇ ਦੱਸਿਆ ਸੀਗਾ ਕਿ ਮੈਂ ਖੁਦ ਆਊਂਗਾ।
ਹੂੰ
ਤਾਂ ਯਾਨੀ ਉਹ ਜਿਹੜੀ ਬਾਹਰਲੀ ਸਪੋਰਟ ਆ, ਤੁਹਾਨੂੰ ਪਤਾ ਉਹਦੇ 'ਚ ਜ਼ਿਆਦਾਤਰ ਆਪਾਂ ਵੇਖਦੇ ਹਾਂ ਪ੍ਰੋ ਖਾਲਿਸਤਾਨੀ ਜੋ ਮਾਈਂਡਸੈਟ ਦੇ ਬੰਦੇ ਆ, ਤਾਂ ਉਹ ਸਪੋਰਟਰ ਵੀ ਆ।
ਜੀ। ਹੂੰ
ਫਿਰ ਇੱਥੇ ਪੰਜਾਬ ਦੇ ਵਿੱਚ ਵੀ ਇਹ ਸੈਂਟੀਮੈਂਟ ਤੇ ਹੈਗਾ ਹੀ ਆ ਨਾ ਥੋੜਾ ਜਿਹਾ, ਤਾਂ ਚਲੋ ਇੱਕ ਡਿਬੇਟੇਬਲ ਚੀਜ਼ ਆ।
ਜੀ ਜੀ।
ਤਾਂ ਖੈਰ ਇਹ ਗੱਲ ਜਿਹੜੀ ਆ ਨਾ, ਉਹ ਇਸ ਵਾਸਤੇ ਥੋੜੀ ਜਿਹੀ ਜ਼ਿਆਦਾ ਉਛਾਲੀ ਗਈ ਮੀਡੀਆ ਦੇ ਵਿੱਚ ਕਿ ਬਈ ਨਾ ਨਾ ਨਾ, ਮਤਲਬ ਕਿ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਤੇ ਉਹ ਦੱਸ ਰਹੇ ਨੇ ਕਿ ਬਈ ਉਹ ਖਾਲਿਸਤਾਨ ਦੇ ਕੋਈ ਸਪੋਰਟਰ ਨਹੀਂ ਹੈ।
ਹੂੰ
ਤਾਂ ਫਿਰ ਦੂਸਰੀ ਖਬਰ ਆਪਣੇ ਆਪ 'ਚ ਹੀ ਵੱਡੀ ਬਣ ਗਈ, ਕਿਉਂਕਿ ਇਹ ਖਬਰ ਪਹਿਲਾਂ ਹੀ ਆਲਰੇਡੀ ਕਹਿ ਲਓ ਕਿ ਵੱਡੀ ਸੀਗੀ ਤੇ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਐਂਟਰੀ ਹੋ ਗਈ।
ਹੂੰ ਜੀ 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 ਬਿਲਕੁਲ ਬਿਲਕੁਲ ਵੱਡੀ ਸੀ, ਵੱਡੀ ਸੀ। ਹੂੰ
ਪਰ ਤੁਸੀਂ ਇੱਕ ਚੀਜ਼ ਦੇਖੋ, ਮੈਂ ਉਸ ਦਿਨ ਵੀ ਗੱਲ ਕੀਤੀ ਸੀ ਸ਼ਾਇਦ ਜਿਸ ਦਿਨ ਆਪਾਂ ਨਵੇਂ ਕਾਨੂੰਨਾਂ ਦੀ ਗੱਲ ਕਰ ਰਹੇ ਸੀ, ਸਾਬਕਾ MP ਨੇ ਸਿਮਰਨਜੀਤ ਸਿੰਘ ਮਾਨ, ਮੌਜੂਦਾ MP ਨੇ, ਜੇ ਆਪਾਂ ਦੋ ਪੰਥਕ ਚਿਹਰਿਆਂ ਨੂੰ ਲਈਏ, ਸਰਬਜੀਤ ਸਿੰਘ ਅਤੇ ਅੰਮ੍ਰਿਤਪਾਲ ਸਿੰਘ।
ਜੀ ਜੀ। Amritpal Singh.
ਹੁਣ ਜੇ ਮੰਨ ਲਓ ਇਹੋ ਜਿਹੇ ਬਿਆਨਾਂ ਦੀ ਸਾਰੀ ਜਾਣਕਾਰੀ Dibrugarh ਪਹੁੰਚ ਰਹੀ ਹੈ ਜਾਂ ਸਾਰਾ ਕੁਝ ਜਿਹੜਾ ਹੈ ਉਹ ਉੱਥੇ ਜਾ ਰਿਹਾ, ਤੇ ਜਿਵੇਂ ਆਪਾਂ ਅੱਗੇ ਗੱਲ ਕੀਤੀ ਹੈ ਕਿ ਉਹ ਇੱਕ ਵੱਖਰਾ ਵਿਸ਼ਾ ਹੈ, ਬੜਾ ਸਵਾਲੀਆ ਨਿਸ਼ਾਨ ਵੱਡਾ ਕਿ ਉਹ ਕਿਸ ਤਰ੍ਹਾਂ ਮੈਸੇਜ ਆਇਆ, ਹਾਂਜੀ ਕਿਸ ਤਰ੍ਹਾਂ ਹੈ।
ਹੂੰ ਹੂੰ ਵੀ ਜੇ ਫੀਡਬੈਕ ਆ ਰਿਹਾ ਕੋਈ ਤਾਂ ਜੀ।
ਤਾਂ ਫਿਰ ਇੱਕ ਚੀਜ਼ ਮੈਂ ਹੈਰਾਨ ਆ ਕਿ ਜੋ ਤੁਸੀਂ ਇੱਕ ਗੱਲ ਕਹਿੰਦੇ, ਵੈਸੇ ਇੱਥੇ ਜਿਹੜਾ ਪੱਤਰ ਦਿਖਾਇਆ ਜਾ ਰਿਹਾ ਉਹਦੇ 'ਚ ਖਾਲਿਸਤਾਨ ਦਾ ਜ਼ਿਕਰ ਨਹੀਂ ਹੈ, ਇਹ ਵੀ ਇੰਟਰਸਟਿੰਗ ਗੱਲ ਹੈ, ਉਹਦੇ ਵਿੱਚ ਵੀ Khalsa Raj ਦਾ ਹੀ ਜ਼ਿਕਰ ਹੈ।
ਹੂੰ ਜੀ ਜੀ। ਨਹੀਂ। ਹੂੰ
Khalsa Raj ਵੀ ਇਹ ਇਹ ਵੀ ਇੱਕ ਵਿਆਖਿਆ ਥੋੜੀ ਜਿਹੀ ਕਹਿ ਲਈਏ ਕਿ ਭਿੰਨ ਹੋ ਜਾਂਦੀ ਹੈ, ਵੱਖਰੀ ਹੋ ਜਾਂਦੀ ਆ, ਕਿਉਂਕਿ Khalsa Raj ਮਹਾਰਾਜਾ ਰਣਜੀਤ ਸਿੰਘ ਦਾ ਜਾਂ ਵੈਸੇ ਉਹ ਵੀ ਸਿੱਖ ਰਾਜ ਆਪਾਂ ਕਹਿੰਦੇ ਹਾਂ, ਸਿੱਖ ਐਮਪਾਇਰ ਕਹਿੰਦੇ ਆ, Khalsa Raj Banda Singh Bahadur ਵੇਲੇ।
ਜੀ ਜੀ ਜੀ। ਹੂੰ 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 ਬਿਲਕੁਲ ਬਿਲਕੁਲ।
ਤਾਂ ਕਹਿਣ ਦਾ ਮਤਲਬ ਹੈ ਕਿ ਉਹਦੇ ਵਿੱਚ ਵੀ ਜ਼ਿਕਰ ਜਿਹੜਾ ਹੈ ਨਾ ਖਾਲਿਸਤਾਨ ਦਾ ਨਹੀਂ ਕੀਤਾ ਗਿਆ, ਮਤਲਬ ਕਿ ਉਹਦੇ ਵਿੱਚ ਵੀ ਉਹ ਸ਼ਬਦ ਜਿਹੜਾ ਨਹੀਂ ਲਿਖਿਆ ਗਿਆ।
ਹੂੰ ਹੂੰ
ਹੁਣ ਵੱਡੀ ਗੱਲ ਇਹ ਹੈ ਕਿ ਜਦ ਇਹ ਸਾਰੀਆਂ ਚੀਜ਼ਾਂ ਤੇ ਹੁਣ ਬਹਿਸ ਚੱਲ ਪਈ ਤੇ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਜੀ ਸਾਨੂੰ ਸੰਵਿਧਾਨਕ ਤੌਰ ਤੇ ਰਾਈਟ ਮਿਲਿਆ ਹੋਇਆ ਹੈ ਕਿ ਅਸੀਂ ਖਾਲਿਸਤਾਨ ਦੀ ਗੱਲ ਪੀਸਫੁਲੀ ਕਹਿ ਸਕਦੇ ਹਾਂ।
ਹੂੰ
ਹੁਣ ਜਿਹੜੀ ਗੱਲ ਅਗਲੀ ਆ ਕਿ ਉੱਨੀ ਸੌ ਪਚਾਨਵੇਂ ਚ ਸੁਪਰੀਮ ਕੋਰਟ ਨੇ ਬੇਸ਼ੱਕ ਦੋ ਸਿੱਖਾਂ ਤੇ ਜੋ ਸੈਡੀਸ਼ਨ ਦਾ ਕੇਸ ਪਾਇਆ ਗਿਆ ਸੀਗਾ, ਜਿਹਨੂੰ ਆਪਾਂ ਰਾਜ ਧਰੋਹ ਕਹਿ ਦਿੰਦੇ ਆ, ਉਹ ਇਹ ਕਹਿ ਕੇ ਰੱਦ ਕਰ ਦਿੱਤਾ ਸੀਗਾ ਕਿ ਪੀਸਫੁਲੀ ਜੇ ਕੋਈ ਇਸ ਤਰ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਕਰਦਾ, ਕਿਉਂਕਿ ਦੋ ਨਾਅਰੇ ਸੀਗੇ, ਖਾਲਿਸਤਾਨ ਜ਼ਿੰਦਾਬਾਦ ਅਤੇ ਇੱਕ ਸੀਗਾ ਰਾਜ ਕਰੇਗਾ ਖਾਲਸਾ।
ਹੂੰ। ਜੀ। ਹੂੰ ਜੀ ਜੀ।
ਤਾਂ ਜਦੋਂ ਮਾਮਲਾ ਸੁਪਰੀਮ ਕੋਰਟ 'ਚ ਗਿਆ ਸੀਗਾ ਤਾਂ ਸੁਪਰੀਮ ਕੋਰਟ ਨੇ ਉਹਨਾਂ ਦੇ ਹੱਕ 'ਚ ਫੈਸਲਾ ਦੇ ਦਿੱਤਾ, ਜਿੱਥੋਂ ਤੁਸੀਂ ਦੇਖਿਆ ਹੋਣਾ ਕਿ ਸਿਮਰਨਜੀਤ ਸਿੰਘ ਮਾਨ ਵੀ ਵਾਰ-ਵਾਰ ਕਹੇ ਤੁਹਾਨੂੰ ਇਹ ਕੋਟ ਕਰਦੇ ਨਜ਼ਰ ਆਉਂਦੇ ਨੇ ਕਿ ਸਾਨੂੰ ਸੁਪਰੀਮ ਕੋਰਟ ਨੇ ਕਿਹਾ ਹੋਇਆ ਜੀ।
ਹੂੰ। ਹੂੰ। ਜੀ ਜੀ।
ਤਾਂ ਹੁਣ ਹੁੰਦਾ ਕੀ ਹੈ ਕਿ ਤੁਹਾਡੇ ਕੋਲੋਂ ਉਹ ਚੀਜ਼ ਦੀ ਜਿਹੜੀ ਖੁੱਲ੍ਹ ਸੀ ਉਹ ਖੋਹ ਲਈ ਗਈ ਆ ਨਵੇਂ ਕਾਨੂੰਨਾਂ ਦੇ ਮੁਤਾਬਕ, ਕਿਉਂਕਿ ਇੱਕ ਲਾਈਨ ਉਦਣ ਮੈਂ ਤੁਹਾਨੂੰ ਦੱਸੀ ਸੀਗੀ ਤੇ ਕੱਲ੍ਹ ਵੀ ਮੈਂ ਵਿਆਖਿਆ ਸਹਿਤ ਜਿੰਨੇ ਕੁ ਜੋਗੇ ਹੈਗੇ ਆ ਕੱਲ੍ਹ ਵੀ ਗੱਲ ਪਏ ਕਰਦੇ ਸੀਗੇ ਕਿ ਉਹਦੇ 'ਚ ਉਹਨਾਂ ਨੇ ਇਹ ਲਿਖ ਦਿੱਤਾ ਹੈ ਪਹਿਲੀ ਵਾਰੀ ਕਿ ਵੱਖਵਾਦੀ ਜੋ ਭਾਵਨਾਵਾਂ ਹੈ ਉਹਨਾਂ ਨੂੰ ਪ੍ਰੇਰਨ ਤੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਹੋਏਗਾ, ਤੇ ਦੇਸ਼ ਧਰੋਹ ਦੇ ਮੁਕੱਦਮੇ 'ਚ ਸਜ਼ਾ ਉਹਨਾਂ ਨੇ ਬਹੁਤ ਤਗੜੀ ਰੱਖੀ ਹੋਈ ਆ, ਬਹੁਤ ਸਖਤ ਸਜ਼ਾ।
ਹੂੰ। ਜੀ ਬਿਲਕੁਲ ਬਿਲਕੁਲ। ਬਿਲਕੁਲ, ਹਾਂ। ਹੂੰ। ਜੀ। ਹਾਂ ਬਿਲਕੁਲ, ਤੁਸੀਂ ਦੱਸਿਆ ਸੀ। ਸਖਤ ਸਜ਼ਾ, ਬਿਲਕੁਲ।
ਤੇ ਕਮਾਲ ਦੀ ਗੱਲ ਹੈ ਕਿ ਸਿਮਰਨਜੀਤ ਸਿੰਘ ਮਾਨ ਜਿਹੜੇ ਹੁਣ ਤੱਕ ਇਸ ਗੱਲ ਤੇ ਹਮੇਸ਼ਾ ਕਹਿ ਲਓ ਕਿ ਖੁੱਲ੍ਹ ਕੇ ਬੋਲਦੇ ਰਹੇ ਕਿ ਸਾਨੂੰ ਸੰਵਿਧਾਨਕ ਦਾਇਰੇ ਦੇ ਵਿੱਚ ਰਹਿ ਕੇ ਪੀਸਫੁਲੀ ਖਾਲਿਸਤਾਨ ਮੂਵਮੈਂਟ ਚਲਾਉਣ ਦਾ ਹੱਕ ਆ ਜਾਂ ਗੱਲ ਕਰਨ ਦਾ ਹੱਕ ਆ, ਅੱਜ ਉਹ ਚੀਜ਼ ਜਿਹੜੀ ਉਹ ਖਤਮ ਕਰ ਦਿੱਤੀ ਗਈ ਬਿਲਕੁਲ, ਮਤਲਬ ਕਿ ਇੱਕ ਜਿੱਦਾਂ ਕਹਿ ਲਈਏ ਨਾ ਚੁੱਪ ਚਪੀਤੇ ਤਰੀਕੇ ਨਾਲ, ਤੇ ਇਹਨਾਂ ਚੋਂ ਕੋਈ ਬੰਦਾ ਉਹਦੇ ਤੇ ਹਾਲੇ ਤੱਕ ਬੋਲ ਨਹੀਂ ਰਿਹਾ।
ਜੀ। ਹੂੰ। ਹੂੰ ਬਿਲਕੁਲ।
ਇਹ ਗੱਲ ਅਚਰਜ ਵਾਲੀ ਆ, ਬਾਕੀ ਗੱਲਾਂ ਤਾਂ ਨਾਰਮਲ ਨੇ, ਉਹ ਚੱਲਦਾ ਹੀ ਆ, ਕਿਉਂਕਿ ਇਹ ਚੀਜ਼ਾਂ ਇੱਕ ਦਿਨ ਸ਼ਾਇਦ ਆਪਾਂ ਵੀ ਕਿਹਾ ਸੀਗਾ ਕਿ ਆਪਸ ਦੇ ਵਿੱਚ ਇਹਨਾਂ ਦਾ ਹੋਏਗਾ, ਕਿਉਂਕਿ ਗਾਂਹ ਫਿਰ ਤੁਹਾਨੂੰ ਪਤਾ ਪੰਥਕ ਰਾਜਨੀਤੀ ਦੇ ਵਿੱਚ ਵੀ, ਪੰਥਕ ਸਫਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਵਖਰੇਵੇਂ ਤਾਂ ਹੈਗੇ ਹੀ ਨੇ, ਇਹ ਇਹ ਜ਼ਰਾ ਜੀ ਗੱਲ ਆ ਜੀ।
ਹੂੰ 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 ਜੀ ਬਿਲਕੁਲ ਸਹੀ ਗੱਲ। ਹੂੰ ਹੂੰ। ਹੋ ਹੈਗੇ ਬਿਲਕੁਲ। ਜੀ ਜੀ ਜੀ। ਸਤਨਾਮ ਪਾਲੀਆ ਜੀ ਪੁੱਛਦੇ ਨੇ ਕਿ ਐਕਸ ਅਕਾਊਂਟ ਅਮ੍ਰਿਤਪਾਲ ਸਿੰਘ ਦਾ ਕੀ ਉਹ ਖੁਦ ਚਲਾ ਸਕਦੇ ਨੇ?
ਨਹੀਂ, Jail ਦੇ ਵਿੱਚ ਤੇ ਨਹੀਂ ਕੋਈ ਚਲਾ ਸਕਦਾ ਜੀ।
ਜੀ ਜੀ। ਉਹ ਜਦੋਂ ਆਪਾਂ ਫੋਨ ਦੀ ਤੇ ਉਹ ਗੱਲ ਕਰ ਹੀ ਰਹੇ ਹਾਂ ਵੀ ਕਿਸੇ ਤਰ੍ਹਾਂ ਵੀ ਉਹ ਵਾਇਰਲ ਨਹੀਂ ਹੈ।
ਹਾਂਜੀ, Jail ਦੇ ਵਿੱਚ ਕਿਉਂਕਿ ਤੁਹਾਨੂੰ ਇੱਦਾਂ ਦੀ ਕੋਈ ਉੱਥੇ ਸਹੂਲਤ ਨਹੀਂ ਮਿਲ ਸਕਦੀ ਕਿ ਤੁਸੀਂ ਮੋਬਾਈਲ ਚਲਾਓ ਜਾਂ ਲੈਪਟਾਪ ਚਲਾਓ।
ਜੀ ਜੀ ਜੀ।
ਉੱਥੇ ਸਿਰਫ ਤੇ ਸਿਰਫ ਉਹ ਕਹਿ ਲਓ ਕਿ ਜਿਹੜੀ ਟੈਲੀਫੋਨਿਕ ਗੱਲਬਾਤ ਹੁੰਦੀ ਉਹ ਸਰਕਾਰੀ ਨੰਬਰ ਤੋਂ ਹੀ ਹੋ ਸਕਦੀ ਆ ਕਾਇਦੇ ਦੇ ਮੁਤਾਬਕ।
ਹੂੰ। ਜੀ।
ਉਹ ਤਾਂ ਦੋ ਨੰਬਰ 'ਚ ਕੋਈ ਰੱਖ ਕੇ ਚਲਾਈ ਜਾਵੇ ਤੇ ਚਲਾਈ ਜਾਵੇ। ਜੀ ਸਰ,
ਜੀ ਕਾਫੀ ਦੋਸਤ ਆਪਣੇ ਨਾਲ ਜੁੜੇ ਹੋਏ ਨੇ ਜੀ।
ਜੀ ਧੰਨਵਾਦ
ਜਸਵੀਰ ਸਿੰਘ, ਜੋਗਾ ਸਿੰਘ, ਸਤਨਾਮ ਪਾਲੀਆ ਜੀ, ਜਸਵੀਰ ਜੀ, ਰਣਜੀਤ ਤੂਰ ਜੀ, ਪੀ ਬੀ ਇਕੱਤੀ ਤੋਂ ਬਾਈ ਨੇ, ਅੰਮ੍ਰਿਤਪਾਲ ਸਿੰਘ, ਹਰਪ੍ਰੀਤ ਗਰੇਵਾਲ, ਜੋਗਾ ਸਿੰਘ ਜੀ, ਬਹੁਤ ਸਾਰੇ ਸੱਜਣ ਨੇ।
ਜੀ।
ਧੰਨਵਾਦ ਜੀ ਤੁਹਾਡਾ ਜੁੜਨ ਵਾਸਤੇ।
ਜੀ ਜੀ
ਕੋਈ ਹੋਰ ਸਵਾਲ ਮੈਂ ਦੇਖ ਲਾਂ? ਨਹੀਂ ਜੀ।
ਬਿਲਕੁਲ ਜੀ, ਦੇਖੋ ਦੇਖੋ ਦੇਖ ਲਓ ਕੋਈ ਆਪਣੇ ਜਵਾਬ ਦੇਣ ਦੇ ਕਾਬਲ ਹੈ ਜੇ ਤੌਫੀਕ ਦੇ ਮੁਤਾਬਕ।
ਜੀ। ਇੱਕ ਮਿੱਤਰ ਦਾ ਹੋਰ ਸੀਗਾ ਕਿ Jail ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਕੋਈ ਐਮਪੀਸ਼ਿਪ ਦਾ ਕੋਈ ਵੱਖਰਾ ਟਰੀਟਮੈਂਟ ਮਿਲਦਾ ਜਾਂ ਫਿਰ ਆਮ ਕੈਦੀਆਂ ਵਾਲਾ ਹੀ ਜਿਹੜਾ ਹੁੰਦਾ ਸਾਰਾ?
ਨਹੀਂ, ਇਹ ਤਾਂ ਦੇਖੋ Jail ਪ੍ਰਸ਼ਾਸਨ ਤੇ ਨਿਰਭਰ ਕਰਦਾ। ਸਿਕਿਉਰਿਟੀ ਵਾਲੇ ਮਾਮਲੇ ਵੈਸੇ ਤਾਂ ਮੇਰਾ ਮੰਨਣਾ ਆ, ਹਾਲਾਂਕਿ ਚਲੋ ਬਾਹਰ ਆ ਕੇ ਹੀ ਉਹ ਦੱਸ ਸਕਦੇ ਆ। ਜਿਹੜੇ ਇਸ ਤਰ੍ਹਾਂ ਦੇ ਕੈਦੀ ਹੁੰਦੇ ਆ ਨਾ ਸੁਖਮ ਜੀ, ਇਹ ਇੱਕ ਤਰ੍ਹਾਂ ਨਾਲ ਸਿਆਸੀ ਕੈਦੀ ਹੀ ਹੁੰਦੇ ਆ।
ਜੀ, ਹੂੰ।
ਜਿਹੜੇ ਇਸ ਤਰ੍ਹਾਂ ਦੀਆਂ ਮੂਵਮੈਂਟਾਂ ਚੋਂ ਨਿਕਲਦੇ ਨੇ ਜਾਂ ਜਿਹੜੇ ਕੈਦੀ ਹੁੰਦੇ ਆ ਨਾ, ਜਿਵੇਂ ਫੌਜਦਾਰੀ ਵਾਲਾ ਕੈਦੀ ਆ ਉਹ ਵੱਖਰਾ ਹੈ, ਦੀਵਾਨੀ ਕੈਦੀ ਜਿਹੜਾ ਵੱਖਰਾ ਹੈ।
ਜੀ। ਹੂੰ। ਜੀ।
ਮੈਨੂੰ ਯਾਦ ਹੈ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸਾਂ ਤਾਂ ਉਸ ਵੇਲੇ ਨਾ ਬੈਂਕ ਵਾਲੇ ਫੜ ਕੇ ਲਿਜਾਂਦੇ ਹੁੰਦੇ ਸੀ ਬੰਦਿਆਂ ਨੂੰ, ਡਿਫਾਲਟਰ ਬੰਦਿਆਂ ਨੂੰ।
ਹੂੰ।
ਤੇ ਸਵੇਰੇ ਸਵੇਰੇ ਜਦੋਂ ਜੀਪ ਆਉਣੀ ਤੇ ਲੋਕ ਘਰਾਂ 'ਚੋਂ ਭੱਜ ਵਗਦੇ ਸਨ।
ਭੱਜ ਜਾਂਦੇ ਸੀ, ਬਿਲਕੁਲ।
ਅਸੀਂ ਖੁਦ ਆਪਦੇ ਕਹਿ ਲਓ ਬਜ਼ੁਰਗਾਂ ਨੂੰ ਚਾਹ ਪਾਣੀ ਖੇਤਾਂ 'ਚ ਜਾ ਕੇ ਦੇ ਕੇ ਆਉਂਦੇ ਹੁੰਦੇ ਸੀ, ਉਹ ਸਾਰੇ ਇੱਕ ਥਾਂ ਤੇ ਬਹਿ ਜਾਂਦੇ ਸਨ।
ਜੀ ਜੀ ਜੀ। ਹੂੰ ਹੂੰ ਹੂੰ।
ਹੁੰਦਾ ਕੀ ਆ ਕਿ ਉਹ ਜਦੋਂ ਕੋਈ ਫੜਿਆ ਜਾਂਦਾ ਸੀ ਉਸ ਵੇਲੇ ਚਾਲੀ ਦਿਨ ਰੱਖਿਆ ਜਾਂਦਾ ਸੀ, ਸ਼ਾਇਦ ਇਹ ਬਾਅਦ ਦੇ ਵਿੱਚ ਟੁੱਟ ਗਿਆ ਨਿਯਮ, ਚਾਲੀ ਦਿਨ ਰੱਖਿਆ ਜਾਂਦਾ ਸੀਗਾ, ਚਾਲੀ ਦਿਨਾਂ ਬਾਅਦ ਛੱਡ ਦਿੰਦੇ ਸਨ।
ਜੀ। ਹੂੰ। ਜੀ।
ਤਾਂ ਉਹ ਜਿਹੜਾ ਚਾਲੀ ਦਿਨ ਆ, ਉਹ ਜਿਹੜਾ ਉਹਨੂੰ ਦੀਵਾਨੀ ਸ਼ਾਇਦ ਕੈਦੀ ਕਹਿੰਦੇ ਸੀਗੇ, ਉਹਦੇ ਤੋਂ ਕੋਈ ਕੰਮ ਨਹੀਂ ਸੀ ਲਿਆ ਜਾਂਦਾ।
ਹੂੰ। ਜੀ।
ਇਸ ਤਰ੍ਹਾਂ ਜਿਵੇਂ Jail ਦਾ ਸਿਸਟਮ ਮੈਂ ਜਾਣਦਾ ਜਿੰਨਾ ਕੁ, ਕਿ ਜਿਹੜੇ ਇਸ ਤਰ੍ਹਾਂ ਦੇ ਕੈਦੀ ਹੁੰਦੇ ਨੇ ਇਹਨਾਂ ਦਾ ਆਪਣਾ ਟੌਰ ਟੱਪਾ ਹੁੰਦਾ ਹੀ ਆ।
ਹੂੰ ਹੂੰ। ਜੀ।
ਤੁਸੀਂ ਮਤਲਬ ਕਿ ਦੇਖ ਸਕਦੇ ਹੋ ਕਿ ਹਾਂ ਇੱਕ ਅਹਾਤੇ 'ਚ ਨੇ ਸ਼ਾਇਦ, ਸੈੱਲ ਅੱਡਾ ਅੱਡਾ ਨੇ, ਤੇ ਉਹ ਚੀਜ਼ਾਂ ਹੁੰਦੀਆਂ ਕਿ ਉਹ ਦੂਜੇ ਕੈਦੀਆਂ ਦੇ ਮੁਕਾਬਲੇ ਥੋੜ੍ਹਾ ਜਿਹਾ ਬਈ ਰੋਬ ਸ਼ੋਬ ਇਹਨਾਂ ਦਾ ਜ਼ਿਆਦਾ ਹੁੰਦਾ, ਇਹ ਗੱਲ ਵੱਖਰੀ ਆ।
ਹੂੰ। ਜੀ ਜੀ ਜੀ। ਜੀ।
ਹਾਂ, MP ਵਾਸਤੇ ਜਾਂ ਚੀਫ ਮਿਨਿਸਟਰ ਵਾਸਤੇ ਜੇ ਅੱਡ ਤੋਂ ਮੰਨ ਲਓ ਪ੍ਰੋਟੋਕਾਲ ਹੋਵੇ ਤੇ ਫਿਰ ਸਤਿੰਦਰ ਜੈਨ ਦਾ ਰੌਲਾ ਕਿਉਂ ਪਿਆ ਇਹਨਾਂ, ਜਦੋਂ ਮਾਲਿਸ਼ ਕਰਵਾ ਰਿਹਾ ਸੀਗਾ, ਪਕੌੜੇ ਖਾ ਰਿਹਾ ਸੀਗਾ, ਸਮਝਦੇ ਹੋ ਨਾ?
ਹੂੰ। ਹੂੰ। ਜੀ। ਹੂੰ। ਜੀ ਜੀ।
ਫਿਰ ਤਾਂ ਇਹਦਾ ਮਤਲਬ ਇਹ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਵੀ ਸਪੈਸ਼ਲ ਟਰੀਟਮੈਂਟ ਮਿਲ ਰਿਹਾ ਹੋਵੇਗਾ।
ਹਾਂ, ਬਿਲਕੁਲ। ਹੂੰ।
ਐਸਾ ਹੈ ਨਹੀਂ ਹੈ ਵੈਸੇ ਹੁਣ ਤੱਕ, ਕਿਉਂਕਿ ਕੇਜਰੀਵਾਲ ਤੇ ਦਵਾਈ ਵਾਸਤੇ ਵੀ ਤੁਹਾਨੂੰ ਯਾਦ ਹੋਣਾ ਕਿ ਉਹ ਗਏ ਸਨ ਕੋਰਟ ਤੱਕ ਸ਼ੂਗਰ ਦੇ ਮਾਮਲੇ 'ਚ।
ਜੀ ਜੀ ਜੀ। ਹੂੰ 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 ਹੂੰ। ਜੀ। ਇੱਕ ਅੱਧਾ ਸਵਾਲ ਹੋਰ ਲੈਣਾ। ਇੱਕ ਚੜ੍ਹਦੀ ਕਲਾ ਤੋਂ ਭਾਜੀ ਦਾ ਹੈਗਾ ਸਵਾਲ, ਉਹ ਕਹਿੰਦੇ ਨੇ ਕਿ ਅੰਮ੍ਰਿਤਪਾਲ ਸਿੰਘ ਦੀ ਪਤਨੀ ਦਾ ਇੰਨਾ ਟਾਈਮ Dibrugarh ਦੇ ਵਿੱਚ ਰਹਿਣਾ ਕਿਸ ਤਰੀਕੇ ਨਾਲ ਉਹ ਰਹਿ ਸਕਦੇ ਨੇ?
ਇਹ ਦੇਖੋ Dibrugarh, ਗੱਲ ਇਹ ਹੈ ਸਰ ਕਿ ਜਾਣ ਆਉਣ ਦੇ ਖਰਚੇ ਤੋਂ ਹੋ ਸਕਦਾ ਹੈ ਕਿ ਹੁਣ ਦੇਖੋ ਹਵਾਈ ਟਿਕਟ ਕਿੰਨੇ ਦੀ ਹੋਏਗੀ ਉੱਥੇ, ਹਵਾਈ ਖਰਚਾ ਹੋਏਗਾ, ਉਹਦੇ ਨਾਲੋਂ ਹੋ ਸਕਦਾ, ਮੈਨੂੰ ਪੱਕਾ ਨਹੀਂ ਪਤਾ ਉਹ ਬੀਬੀ ਜੀ ਉੱਥੇ ਰਹਿੰਦੇ ਨੇ ਪੱਕੇ ਤੌਰ ਤੇ ਕਿ ਨਹੀਂ, ਪਰ ਗੱਲ ਇਹ ਹੈ ਕਿ ਕਈ ਵਾਰ ਇਹ ਬੰਦਾ ਸੋਚ ਲੈਂਦਾ ਕਿ ਯਾਰ ਉਹਦੇ ਨਾਲੋਂ ਚੰਗਾ ਇੱਥੇ ਛੋਟਾ ਮੋਟਾ ਕੋਈ ਘਰ ਪੋਰਸ਼ਨ ਕੋਈ ਲੈ ਲਓ, ਮਕਾਨ ਲੈ ਲਓ, ਇੱਥੇ ਲੈ ਲਓ, ਕਿ ਬਈ ਜਦੋਂ ਵੀ ਉਹ ਟਾਈਮ ਲੱਗਦਾ Jail ਮੈਨੂੰ ਅਨੁਸਾਰ ਮੁਲਾਕਾਤ, ਕਿਉਂਕਿ ਹਫਤੇ ਬਾਅਦ ਫਿਰ ਇੱਥੋਂ ਜਾਣਾ ਆਉਣਾ ਟਾਈਮ ਜਿਹੜਾ ਸ਼ਾਇਦ ਹੋ ਸਕਦਾ।
ਜੀ। ਹੂੰ। ਜੀ ਜੀ ਜੀ। ਹੂੰ। ਮੁਲਾਕਾਤ ਦਾ ਕੋਈ ਮੌਕਾ ਮਿਲਦਾ ਬਿਲਕੁਲ। ਹੂੰ ਹੂੰ ਹੂੰ। ਜੀ।
ਆਪਾਂ ਅੰਸਾਰੀ ਦੇ ਮਾਮਲੇ 'ਚ ਦੇਖਿਆ ਨਾ, ਜਿਹੜਾ ਯੂਪੀ ਦਾ ਸੀਗਾ ਗੈਂਗਸਟਰ, ਤਾਂ ਉਹਦਾ ਪਰਿਵਾਰ ਵੀ ਇੱਥੇ ਆ ਗਿਆ ਸੀਗਾ।
ਹੂੰ। ਜੀ। ਹੂੰ।
ਰੋਪੜ ਇੱਕ ਬੜੀ ਸ਼ਾਨਦਾਰ ਕੋਠੀ ਸੀ ਉਹਨਾਂ ਕੋਲ।
ਜੀ।
ਉਹ ਪਰਿਵਾਰ ਨਾ ਸਿਰਫ ਇੱਥੇ ਰਹਿੰਦਾ ਸੀਗਾ ਰੋਪੜ ਦੇ ਵਿੱਚ ਮੁਖਤਾਰ ਅੰਸਾਰੀ ਦਾ, ਬਲਕਿ ਇੱਥੋਂ ਕਾਰੋਬਾਰ ਵੀ ਸਟਾਰਟ ਕਰ ਦਿੱਤਾ ਸੀ ਉਹਨਾਂ ਨੇ, ਕਿਉਂਕਿ ਇੱਕ ਬਹੁਤ ਵੱਡੇ ਲੀਡਰ ਦਾ ਮੁੰਡਾ ਜਿਹੜਾ ਹੈ ਨਾ, ਉਹ ਉਹਨਾਂ ਨੂੰ ਬੈਕ ਕਰ ਰਿਹਾ ਸੀਗਾ ਉਸ ਟਾਈਮ, ਸਰਕਾਰ ਕਾਂਗਰਸ ਦੀ ਸੀਗੀ, ਤਾਂ ਉਹ ਟੱਬਰ ਵੀ ਇੱਥੇ ਆ ਗਿਆ ਸੀਗਾ ਕਿ ਯੂਪੀ ਚੋਂ ਜਾਣ ਆਉਣ ਨਾਲੋਂ ਚੰਗਾ ਕਿ ਰੋਪੜ ਦੇ ਵਿੱਚ ਇੱਕ ਮਕਾਨ ਲੈ ਲਈਏ, ਤਾਂ ਉਹਨਾਂ ਨੇ ਰੋਪੜ ਦੇ ਵਿੱਚ ਕੋਠੀ ਲਈ ਸੀ।
ਹੂੰ। ਜੀ। ਹੂੰ। ਜੀ ਜੀ ਜੀ।
ਇਸ ਤਰ੍ਹਾਂ ਕੀਤਾ ਜਾਂਦਾ। ਬਾਕੀ ਮੈਨੂੰ ਪੱਕੀ ਜਾਣਕਾਰੀ ਨਹੀਂ ਹੈ ਬਈ, ਇਹਨਾਂ ਕੋਲ ਹੀ ਜਾਣਕਾਰੀ ਹੋ ਸਕਦੀ ਹੈ, ਮੈਨੂੰ ਨਹੀਂ ਪਤਾ ਕਿ ਉੱਥੇ ਰਹਿ ਰਹੇ ਨੇ।
ਹੂੰ ਹੂੰ। ਜੀ ਜੀ ਜੀ।
ਇੱਕ ਹਰਿੰਦਰ ਸਿੰਘ ਦਾ ਇੱਕ ਕਮੈਂਟ ਹੋਰ ਹੈ ਜੀ, ਕਈ ਮਿੱਤਰਾਂ ਦਾ ਸੇਮ ਹੀ ਕਮੈਂਟ ਹੈ, ਮੈਂ ਇੱਕੋ ਹੀ ਨਾਮ ਤੋਂ ਪੜ੍ਹ ਰਿਹਾ ਕਿ ਕੀ ਉਹ ਸੈਸ਼ਨ ਦੇ ਵਿੱਚ ਸਮੂ- ਸ਼ਮੂਲੀਅਤ ਕਰ ਸਕਦੇ ਨੇ?
ਜੀ ਜੀ ਕੋਈ ਗੱਲ ਨਹੀਂ ਜੀ। ਹਾਂਜੀ, ਕਰ ਸਕਦੇ ਆ, ਹਾਂਜੀ ਕਰ ਸਕਦੇ ਨੇ ਸੁਖਮ ਜੀ।
ਵੈਸੇ ਤੁਸੀਂ ਕਲੀਅਰ ਕੀਤਾ ਸੀ ਉਦੋਂ। ਜੀ
ਉਹਦੇ ਵਿੱਚ ਕੀ ਹੈ ਕਿ ਉਹਨਾਂ ਨੂੰ ਪਰ ਕੋਰਟ ਤੋਂ ਅਲਾਉ ਕਰਵਾਉਣਾ ਪਏਗਾ ਪਰਮਿਟ, ਜਿੱਦਾਂ ਆਪਾਂ ਕਹਿ ਲਈਏ।
ਜੀ, ਪਰਮਿਸ਼ਨ ਹਰ ਵਾਰੀ
ਹਾਂਜੀ, ਉਹਨਾਂ ਨੂੰ ਪਰਮਿਟ ਕਰਵਾਉਣਾ ਪਏਗਾ ਕਿ ਸੈਸ਼ਨ ਦੇ ਵਿੱਚ ਜਾਂ VOTING ਦੇ ਵਿੱਚ ਹਿੱਸਾ ਲੈਣਾ। ਕਿਉਂ? ਕਿਉਂਕਿ ਸਹੁੰ ਚੱਕੀ ਗਈ ਹੈ, ਤਾਂ ਸਹੁੰ ਵੀ ਤੁਹਾਨੂੰ ਪਤਾ ਹੀ ਹੈ ਨਾ ਸਪੀਕਰ ਦੇ ਆਰਡਰ ਤੇ।
ਆਲ that, ਬਿਲਕੁਲ।
ਦੇਖੋ ਇੱਕ ਚੀਜ਼ ਨਾ ਮੈਂ ਤੁਹਾਨੂੰ ਦੱਸ ਦਿੰਦਾ, ਜਿੰਨੇ ਵੀ ਆਪਣੇ ਨਾਲ ਜੁੜੇ ਨੇ ਸੋਹਣੇ ਭੈਣ ਭਰਾ, ਕਿ Jail ਦੇ ਵਿੱਚੋਂ ਚਾਹੇ ਤੁਸੀਂ ਪ੍ਰਧਾਨ, ਤੁਹਾਨੂੰ ਪਤਾ ਕਿ ਇੰਦਰਾ ਗਾਂਧੀ ਨੂੰ ਵੀ ਨਜ਼ਰਬੰਦ ਕਰ ਦਿੱਤਾ ਗਿਆ ਸੀ Jail ਦੇ ਵਿੱਚ, ਇੰਦਰਾ ਗਾਂਧੀ ਵੀ ਫੜ ਲਈ ਸੀਗੀ ਉਹਨੂੰ, ਵੈਸੇ Jail ਨਹੀਂ ਬਣਾ ਦਿੱਤੀ ਸੀ ਆਰਜੀ Jail.
ਹੂੰ ਹੂੰ ਜੀ। ਹੂੰ ਹੂੰ ਜੀ।
ਜਦੋਂ ਮਰਜ਼ੀ ਤੁਸੀਂ ਦੇਖ ਲਿਓ, ਪ੍ਰਧਾਨ ਮੰਤਰੀ ਹੈ ਚਾਹੇ ਕੋਈ ਵੀ ਆ, ਮੁੱਖ ਮੰਤਰੀ ਆ, ਜੇ ਉਹ ਬੰਦਾ ਅੰਦਰ ਚਲਾ ਗਿਆ ਤਾਂ ਅੰਦਰੋਂ ਬਾਹਰ ਉਸਨੇ ਰਿਲੀਜ਼ਿੰਗ ਆਰਡਰ ਤੇ ਹੀ ਆਉਣਾ ਹੈ।
ਹੂੰ ਜੀ।
ਬਸ ਇੰਨੀ ਗੱਲ ਨੂੰ ਫੜ ਕੇ ਰੱਖਿਓ, ਹਮੇਸ਼ਾ ਜ਼ਿਹਨ 'ਚ ਵਸਾ ਕੇ ਰੱਖਿਓ, ਜਿਹੜਾ ਵੀ ਚਲਾ ਗਿਆ ਉਹ ਰਿਲੀਜ਼ਿੰਗ ਆਰਡਰ ਜਾਂ ਤਾਂ ਕੋਰਟ ਕਰੇ ਜਾਂ ਸੰਬੰਧਿਤ ਅਥਾਰਟੀ ਜਿਵੇਂ ਗ੍ਰਹਿ ਮੰਤਰਾਲਾ ਜਾਂ ਸਪੀਕਰ ਸਾਹਿਬ, ਤਾਂ ਉਹਨਾਂ ਆਰਡਰਾਂ ਤੇ ਹੀ Jail ਚੋਂ ਉਹਨਾਂ ਨੇ ਕੱਢਣਾ, ਅਦਰਵਾਈਜ਼ ਨਹੀਂ, ਅਦਰਵਾਈਜ਼ ਉਹ ਉਹ ਬੰਦਾ ਨਹੀਂ ਨਿਕਲ ਸਕਦਾ।
ਹੂੰ ਬਿਲਕੁਲ ਜੀ, ਬਿਲਕੁਲ
ਬਸ ਇਸ ਗੱਲ ਨੂੰ ਫੜ ਕੇ ਰੱਖਿਓ, ਇਸ ਨੁਕਤੇ ਨੂੰ
ਜੀ। ਜੀ ਵੈਸੇ ਆਪਾਂ ਸਮਝ ਹੀ ਸਕਦੇ ਹਾਂ ਜੀ, ਜਿਹੜਾ ਬੰਦਾ Jail ਦੇ ਵਿੱਚ ਆ ਤਾਂ ਆਪਦੀ ਮਰਜ਼ੀ ਨਾਲ ਕੋਈ ਘਰ ਤਾਂ ਨਹੀਂ ਹੈ ਵੀ ਆਇਆ ਤੇ ਗਿਆ, ਹਨਾ, ਹਰ ਇੱਕ ਪਰਮਿਸ਼ਨ ਨਾਲ ਹੀ ਕੋਈ ਕੰਮ ਹੋਊ।
ਜੀ। ਨਹੀਂ ਨਹੀਂ ਉਹੀ ਮੈਂ ਕਹਿ ਰਿਹਾ ਨਾ ਕਿ ਚਾਹੇ ਕੁਝ ਵੀ ਹੈ, ਮੰਨ ਲਓ ਫਰਜ਼ ਕਰੋ ਕਿ ਮੈਂ ਉੱਥੇ Jail ਦੇ ਵਿੱਚ ਨਜ਼ਰਬੰਦ ਹਾਂ, ਮੈਨੂੰ ਮੰਨ ਲਓ ਡਾਕਟਰੀ ਸਹਾਇਤਾ ਦੀ ਜ਼ਰੂਰਤ ਆ, Jail ਦੀ ਮੈਡੀਸਨ ਜਾਂ Jail ਦੀ ਜੋ ਵੀ ਹਸਪਤਾਲ ਦੀ ਸਹੂਲੀਅਤ ਹੈ ਠੀਕ ਨਹੀਂ ਹੈ, ਤਾਂ ਉੱਥੇ ਮੰਨ ਲਓ ਮੈਨੂੰ ਬਾਹਰ ਭੇਜਣਾ, ਰੈਫਰ ਕਰਨਾ ਹੈ, ਉਹ ਵੀ ਡਾਕਟਰ ਦੀ ਸਲਿੱਪ ਜਾਏਗੀ, ਡਾਕਟਰ ਲਿਖੇਗਾ, ਗਾਰਦ ਲੱਗੂਗੀ, ਬਾਹਰੋਂ ਗਾਰਦ ਆਏਗੀ।
ਜੀ। ਹੂੰ ਜੀ। ਹੂੰ ਬਿਲਕੁਲ। ਹੂੰ ਜੀ। ਹੂੰ
ਯਾਨੀ ਮੰਨ ਲਓ ਬੰਦਾ ਬਿਮਾਰ ਹੈ ਜਾਂ ਐਮਰਜੈਂਸੀ 'ਚ ਹੈ, ਤਦ ਵੀ ਉਹ ਪਰਚਾ ਬਣ ਕੇ ਹੀ ਬੰਦਾ ਬਾਹਰ ਨਿਕਲਦਾ ਹੈ।
ਜੀ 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 ਜੀ।
ਸਮਝ ਲਓ ਕਿ ਪਰਚੇ ਤੋਂ ਬਗੈਰ ਨਹੀਂ ਕੋਈ ਨਿਕਲ ਸਕਦਾ, ਉਹ ਯਾਨੀ ਇਜਾਜ਼ਤ ਤੋਂ ਬਗੈਰ ਨਹੀਂ ਨਿਕਲ ਸਕਦਾ।
ਹੂੰ ਹੂੰ ਜੀ ਮਿੰਟੂ ਜੀ।
ਹਾਂਜੀ।